ਦੇਖੋ, ਮੈਂ ਸਮਝਦਾ ਅਜੇ ਤਾਂ ਗੱਠਜੋੜ ਦੀਆਂ ਕਿਆਸਰਾਈਆਂ ਜਾਂ ਚਰਚਾਵਾਂ ਜਿਹੜੀਆਂ ਨੇ ਬੇਬੁਨਿਆਦ ਨੇ। ਹਾਲ ਦੀ ਘੜੀ ਤਾਂ ਅਸੀਂ ਆਪਣੇ ਆਪ ਨੂੰ ਸੰਭਾਲਣ ਦੇ ਵਿੱਚ, ਜਾਂ ਇਹ ਕਹਿ ਲਓ ਹਾਲ ਦੀ ਘੜੀ ਤਾਂ ਅਸੀਂ shiromani akali dal ਨੂੰ ਰਿਵਾਈਵ ਕਰਨ ਦੇ ਵਿੱਚ ਲੱਗੇ ਹੋਏ ਆ। shiromani akali dal ਨੂੰ ਰਿਵਾਈਵ ਕਰਕੇ shiromani akali dal ਨੂੰ ਪੰਜਾਬ ਤੇ ਪੰਥਕ ਮੁੱਦਿਆਂ ਦੇ ਲਈ ਲੜਨ ਜੋਗਰਾ ਬਣਾਉਣ ਲਈ ਮਤਲਬ ਆਪਣੀ ਸਮਰੱਥਾ ਜਿਹੜੀ ਆ ਉਹਨੂੰ ਤਿਆਰ ਕਰਨ ਦੇ ਵਿੱਚ ਲੱਗੇ ਹੋਏ ਆ। ਸਮਰੱਥਾ ਜੇ ਪੰਜਾਬ ਦੇ ਲੋਕਾਂ ਨੇ, ਪੰਥ ਪ੍ਰਸਤਾਂ ਨੇ ਪੂਰਾ ਸਾਨੂੰ ਸਾਥ ਦਿੱਤਾ ਤੇ ਅੱਡ ਅੱਡ ਬੋਲੀਆਂ ਬੋਲਣ ਦੀ ਥਾਂ ਅਸੀਂ ਸਾਰੇ ਇੱਕ ਥਾਂ ਤੇ ਇਕੱਠੇ ਹੋਈਏ, ਤਾਂ ਮੈਂ ਸਮਝਦਾ ਕਿ ਇੱਕ ਬਹੁਤ ਸ਼ਕਤੀਸ਼ਾਲੀ akali dal ਬਣ ਸਕਦਾ ਔਰ ਪਹਿਲਾਂ ਵਰਗਾ ਰੋਹਬ, ਪਹਿਲਾਂ ਵਰਗਾ ਸਤਿਕਾਰ, ਪਹਿਲਾਂ ਵਰਗਾ ਜਿਹੜੀ ਥਾਂ shiromani akali dal ਨੂੰ ਮਿਲ ਸਕਦੀ ਹੈ।
ਪਹਿਲ ਕਦਮੀ ਕੋਈ ਕੀਤੀ ਜਾ ਰਹੀ ਹੈ ਇਸ ਗੱਲ ਦੇ ਲਈ ਕਿ ਰਿਵਾਈਵਲ ਕਰਨ ਦੇ ਲਈ ਦੋਨੋਂ ਜਿਹੜੇ akali dal ਦੇ ਮੇਜਰ ਧੜੇ ਨੂੰ ਇਕੱਠੇ ਇੱਕ ਪਲੇਟਫਾਰਮ ਤੇ ਆਉਣ, ਕਿਸੇ ਤਰ੍ਹਾਂ ਦੀ ਕੋਈ?
ਦੇਖੋ, ਪਹਿਲ ਕਦਮੀ ਤਾਂ 2 ਦਸੰਬਰ 2024 ਦਾ ਫਰਮਾਨ ਹੀ ਆ ਸਿੰਘ ਸਾਹਿਬਾਨ ਦਾ, ਉਹ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਹੈ। ਔਰ ਉਹ ਰਾਹ ਹੀ ਜਿਹਨੂੰ ਪੰਜਾਬ ਤੇ ਪੰਥ ਪ੍ਰਸਤ ਲੋਕਾਂ ਨੇ ਸ਼ਲਾਘਾ ਕੀਤੀ, ਉਹ ਤੇ ਚੱਲ ਕੇ ਹੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਦੇਖੋ, ਲੁਧਿਆਣਾ ਉਪ ਚੋਣ ਦੇ ਨਤੀਜਿਆਂ ਨੇ ਸਪਸ਼ਟ ਕਰਤਾ ਕਿ 2 ਦਸੰਬਰ 2024 ਦੇ ਸਿੰਘ ਸਾਹਿਬਾਨ ਵੱਲੋਂ ਸੁਣਾਏ ਹੁਕਮ ਤੇ ਪਾਲਣਾ ਕੀਤੇ ਬਿਨਾਂ akali dal ਦੇ ਪੈਰ ਨਹੀਂ ਲੱਗ ਸਕਦੇ। ਔਰ ਸਰਦਾਰ sukhbir singh badal ਤੇ ਉਹਨਾਂ ਦੇ ਸਾਥੀਆਂ ਨੂੰ ਮਤਲਬ ਬਾਰ-ਬਾਰ ਵੋਟਰ ਜਿਹੜੇ ਨੇ, ਪੰਜਾਬੀ ਜਿਹੜੇ ਨੇ, ਪੰਥ ਪ੍ਰਸਤ, ਪੰਜਾਬ ਪ੍ਰਸਤ ਲੋਕ ਜਿਹੜੇ ਨੇ, ਸੁਨੇਹਾ ਦੇ ਰਹੇ ਨੇ, ਦਸਤਕ ਦੇ ਰਹੇ ਨੇ, ਉਹ ਸਮਝਣ ਦੀ ਕੋਸ਼ਿਸ਼ ਕਰਨ ਔਰ ਕੰਧ ਤੇ ਲਿਖਿਆ ਪੜ੍ਹਨ। ਔਰ ਇਹ ਸੱਚ ਆ ਕਿ 2 ਦਸੰਬਰ 2024 ਦਾ ਸਿੰਘ ਸਾਹਿਬਾਨ ਵੱਲੋਂ ਸੁਣਾਇਆ ਫੈਸਲਾ ਤੇ ਦਿੱਤਾ ਰੋਡ ਮੈਪ ਪੰਥ ਤੇ ਪੰਜਾਬ ਦੇ ਸਾਹਮਣੇ ਇੱਕੋ ਇੱਕ ਰਾਹ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦਾ, ਖਿਲਰੇ ਹੋਏ ਅਕਾਲੀਆਂ ਨੂੰ ਇਕੱਠੇ ਕਰਨ ਦਾ ਔਰ ਇੱਕ ਮਜ਼ਬੂਤ shiromani akali dal ਬਣਾਉਣ ਦਾ। ਨਹੀਂ ਤਾਂ ਬਾਰ-ਬਾਰ ਜ਼ਮਾਨਤ ਜ਼ਬਤ ਕਰਾ ਕੇ, ਜ਼ਮਾਨਤਾਂ ਜ਼ਬਤ ਕਰਾਉਣ ਦੇ ਛੱਕੇ ਲਵਾ ਕੇ ਮਤਲਬ ਵਰਕਰਾਂ ਨੂੰ, ਜਿਹੜੇ ਅਕਾਲੀ ਵਰਕਰ ਨੇ, ਅਕਾਲੀ ਸੋਚ ਵਾਲੇ ਲੋਕ ਨੇ, ਪੰਜਾਬ ਦਾ ਭਲਾ ਚਾਹੁਣ ਵਾਲੇ ਲੋਕ ਨੇ, ਉਹਨਾਂ ਨੂੰ ਨਿਰਾਸ਼ਾ ਦੇ ਵਿੱਚ ਨਾ ਧੱਕਿਆ ਜਾਵੇ। ਸਾਡੀ ਸਰਦਾਰ ਸੁਖਬੀਰ ਸਿੰਘ ਹੋਰਾਂ ਨੂੰ ਇਹੀ ਅਪੀਲ ਆ ਕਿ ਜਿਨ੍ਹਾਂ ਵਰਕਰਾਂ ਨੇ ਉਹਨਾਂ ਨੂੰ ਰਾਜ ਭਾਗ ਦਿੱਤੇ ਦੇਸ਼ ਦੇ ਔਰ ਸੂਬੇ ਦੇ, ਉਹਨਾਂ ਵਰਕਰਾਂ ਦੀ ਪੁਕਾਰ ਦਾ ਧਿਆਨ ਕਰਨ, ਆਪਣੇ ਨਿੱਜੀ ਹਿੱਤ ਤਿਆਗ ਕੇ ਆਮ ਲੋਕਾਂ ਦੀ ਗੱਲ, ਪੰਜਾਬ ਦੀ ਗੱਲ, ਪੰਥ ਪ੍ਰਸਤ ਤੇ ਪੰਜਾਬੀਆਂ ਦੀ ਗੱਲ, ਅਕਾਲੀ ਵਰਕਰਾਂ ਦੀ ਗੱਲ ਵੱਲ ਧਿਆਨ ਦੇਣ ਤੇ ਲੋਕਾਂ ਦੇ ਫਤਵੇ ਅੱਗੇ ਜਿੱਦ ਨਾ ਕਰਨ। ਲੋਕਾਂ ਦੇ ਫਤਵੇ ਅੱਗੇ ਜਿੱਦ ਕਰਨਾ, ਲੋਕਾਂ ਦੇ ਫਤਵੇ ਨੂੰ ਠੁਕਰਾਉਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ। ਮੁੱਖ ਮੰਤਰੀ ਸਾਹਿਬ ਨੇ ਆਪਣੀਆਂ ਪਾਵਰਾਂ ਸਰੈਂਡਰ ਜਿਹੜੀਆਂ ਕੀਤੀਆਂ ਕੈਬਨਿਟ ਨੇ, ਮੈਂ ਸਮਝਦਾ ਇਹ ਲੋਕ ਰਾਜ ਦੀ ਤੋਹੀਨ ਆ, ਇਹ ਲੋਕਾਂ ਦੇ ਚੁਣੇ ਹੋਏ ਪ੍ਰਤੀਨਿਧਾਂ ਦੀ ਤੋਹੀਨ ਆ। ਇਹ ਜੱਗੋਂ ਤੇਰ੍ਹਵੀਂ ਕੀਤੀ ਆ। ਲੋਕ ਰਾਜ ਦੇ ਵਿੱਚ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜਿਹੜੇ ਨੇ, ਡਾਇਰੈਕਸ਼ਨ ਦਿੰਦੇ ਨੇ, ਗਾਈਡਲਾਈਨ ਦਿੰਦੇ ਨੇ। ਇੱਥੇ ਉਲਟਾ ਕੰਮ ਹੋ ਗਿਆ ਵੀ ਮੁੱਖ ਸਕੱਤਰ ਸਾਹਿਬ ਜੇ ਗਾਈਡਲਾਈਨ ਦੇਣਗੇ ਮੰਤਰੀ ਸਾਹਿਬਾਨਾਂ ਨੂੰ, ਜਿਸ ਬੋਰਡ ਦੇ ਵਿੱਚ ਮੰਤਰੀ ਮੈਂਬਰ ਨੇ ਉਸ ਬੋਰਡ ਦੀ ਚੇਅਰਮੈਨੀ ਚੀਫ ਸੈਕਟਰੀ ਕਰੇ, ਇਹ ਪ੍ਰੋਟੋਕਾਲ ਦੇ ਉਲਟਾ, ਇਹ ਸੰਵਿਧਾਨਕ ਸਿਸਟਮ ਦੇ ਉਲਟਾ, ਔਰ ਇਸ ਤਰ੍ਹਾਂ ਦੀ ਰਵਾਇਤ ਪਾਉਣੀ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ। ਔਰ ਇਹ ਅਧਿਕਾਰ ਜਿਹੜਾ ਮੁੱਖ ਮੰਤਰੀ ਸਾਹਿਬ ਕੋਲ ਰਹਿਣਾ ਚਾਹੀਦਾ, ਉਹਨਾਂ ਨੂੰ ਰਿਵਿਊ ਕਰਨਾ ਚਾਹੀਦਾ ਕੈਬਨਿਟ ਨੂੰ, ਪੰਜਾਬ ਕੈਬਨਿਟ ਦਾ ਫੈਸਲਾ ਰਿਵਿਊ ਹੋਣਾ ਚਾਹੀਦਾ। ਇਹ ਦਿੱਲੀ ਵਾਲੇ ਬੈਕਡੋਰ ਤੇ ਆ ਕੇ ਪੰਜਾਬ ਤੇ ਕਬਜ਼ਾ ਕਰ ਰਹੇ ਨੇ, ਜਿਹੜਾ ਸਰਾਸਰ ਗਲਤ ਆ। ਔਰ ਪੰਜਾਬ ਦੀਆਂ ਚੇਅਰਮੈਨੀਆਂ ਵੀ, ਪੰਜਾਬ ਦੀਆਂ ਰਾਜ ਸਭਾ ਮੈਂਬਰੀਆਂ ਵੀ ਪੰਜਾਬ ਤੋਂ ਬਾਹਰਲਿਆਂ ਨੂੰ ਵੱਡੀ ਗਿਣਤੀ ਵਿੱਚ ਦਿੱਤੀਆਂ, ਜਿਸ ਕਰਕੇ ਪੰਜਾਬ ਅੱਜ ਲਾਵਾਰਸ ਬਣਿਆ ਪਿਆ।